ਮਨੋਵਿਗਿਆਨ ਦੇ ਨਾ ਅਸੀਂ ਬਹੁਤ ਸਾਰੇ ਨਿਯਮ ਪੜ੍ਹਦੇ ਹਾਂ, ਫਿਰ ਉਹ ਨਿਯਮ ਨਿਯਮ ਬਣਾਉਣ ਵਾਲੇ ਆ ਉਹਦੀ ਰਿਸਰਚ ਦੇ ਨਾਮ ਤੋਂ ਫੇਮਸ ਹੋ ਜਾਂਦੇ ਆ। ਆਰਥਰ ਬਲੌਚ ਕਰਕੇ ਇੱਕ ਰਾਈਟਰ ਨੇ, ਜਿਨ੍ਹਾਂ ਨੇ ਇੱਕ ਬੁੱਕ ਲਿਖੀ ਸੀਗੀ 1977 ਚ, ਦਾ ਮਰਫੀਜ਼ ਲਾਅ। ਆਪਾਂ ਹੁਣ ਜਾਣਦੇ ਹਾਂ ਮਰਫੀਜ਼ ਲਾਅ ਹੈ ਕਿਵੇਂ, ਇਨਸਾਨ ਦੀ ਜ਼ਿੰਦਗੀ 'ਚ ਕੰਮ ਕਿਵੇਂ ਕਰਦਾ ਹੈ ਤੇ ਐਸਟ੍ਰੋਲੋਜੀ ਇਹਦੇ ਬਾਰੇ ਕੀ ਕਹਿੰਦੀ ਹੈ। ਮਰਫੀ ਇੱਕ ਐਰੋਸਪੇਸ ਇੰਜੀਨੀਅਰ ਸੀਗੇ, ਆਪਣੇ ਰਾਕਟ ਦਾ ਨਿਰਮਾਣ ਕਰ ਰਹੇ ਹੋਣਗੇ ਆਪਣੀ ਲੈਬ 'ਚ। ਇਹ ਇੱਕ ਲੌਂਗ ਪ੍ਰੋਸੈਸ ਹੁੰਦਾ ਹੈ। ਕਰਦੇ ਕਰਦੇ ਮਨ 'ਚ ਹਮੇਸ਼ਾ ਡਰ ਸੀਗਾ ਕਿ ਸ਼ਾਇਦ ਇਹ ਕਦੇ ਬਣ ਨਹੀਂ ਪਾਏਗਾ ਜਾਂ ਖਰਾਬ ਹੋ ਜਾਏਗਾ ਜਾਂ ਡਿਸਟਰੋਏ ਹੋ ਜਾਏਗਾ, ਤੇ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਐਕੂਰੇਟ ਹੋਣ ਦੇ ਬਾਵਜੂਦ ਲਾਸਟ 'ਚ ਜਿਹੜਾ ਡਰ ਸੀਗਾ ਉਹ ਸੱਚ ਹੋਇਆ, ਉਹ ਖਰਾਬ ਹੋ ਗਿਆ। ਉਹ ਇਸ ਕਾਫੀ ਸਾਲ ਪਹਿਲਾਂ ਦੀ ਗੱਲ ਸੀਗੀ। ਫਿਰ ਇਸੇ ਗੱਲ ਦੇ ਉੱਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਆਪਾਂ ਕੋਈ ਕੰਮ ਡਰ ਕੇ ਜਾਂ ਨੈਗੇਟਿਵ ਥਾਟ ਨਾਲ ਕਰਦੇ ਹਾਂ, ਜਿਹਦੇ ਬਾਰੇ ਅਸੀਂ ਬਹੁਤ ਜ਼ਿਆਦਾ ਡਰਦੇ ਹਾਂ, ਅਕਸਰ ਉਹ ਡਰ ਸੱਚਾ ਨਿਕਲਦਾ ਹੈ। ਇਹਦੇ ਉੱਤੇ ਹੀ ਉਹ ਬੁੱਕ ਲਿਖੀ ਗਈ, ਦਾ ਮਰਫੀਜ਼ ਲਾਅ, ਤੇ ਉਹ ਇੱਕ ਨਿਯਮ ਬਣ ਗਿਆ ਜਦੋਂ ਹਜ਼ਾਰਾਂ ਦੇ ਉੱਤੇ ਅਪਲਾਈ ਕਰਕੇ ਦੇਖਿਆ ਗਿਆ। ਐਸਟ੍ਰੋਲੋਜੀ ਦੇ ਅਨੁਸਾਰ ਜਿਹਦਾ ਲਗਨੇਸ਼ ਨੀਚ ਪ੍ਰਭਾਵ 'ਚ ਹੋਵੇ, 6 8 12 'ਚ ਹੋਵੇ, ਕੇਤੂ ਜਾਂ ਰਾਹੂ ਦੀ ਪੋਜੀਸ਼ਨ ਪੰਜਵੇਂ ਜਾਂ ਲਗਨ ਦੇ ਉੱਤੇ ਹੋਵੇ, ਉਹਨਾਂ ਨੂੰ ਬਹੁਤ ਸਾਰੇ ਖਿਆਲ ਆਉਂਦੇ ਨੇ ਤੇ ਜ਼ਿਆਦਾਤਰ ਇਹਨਾਂ ਪਲੈਨਟਸ 'ਚ ਆਉਣ ਵਾਲੇ ਖਿਆਲ ਨੈਗੇਟਿਵ ਹੁੰਦੇ ਆ, ਫਿਰ ਅੰਤ ਵਿੱਚ ਨੈਗੇਟਿਵ ਹੋ ਹੀ ਜਾਂਦਾ ਹੈ। ਇਹਦੀ ਪੋਜ਼ਿਟਿਵਿਟੀ ਬਣਾਉਣ ਲਈ ਆਪਾਂ ਨੂੰ ਲਗਨ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ, ਪੋਜ਼ਿਟਿਵ ਥਾਟਸ ਕਰਨੀ ਚਾਹੀਦੀ ਹੈ, ਮੈਡੀਟੇਸ਼ਨ ਕਰਨਾ ਚਾਹੀਦਾ ਹੈ ਤੇ ਕਦੇ ਵੀ ਨੈਗੇਟਿਵ ਥਾਟਸ ਨੂੰ ਅਵੋਇਡ ਕਰਨਾ ਚਾਹੀਦਾ ਹੈ। ਇਸ ਤੋਂ ਅੱਗੇ ਕਿੰਡਲਿਨ ਲਾਅ ਹੈ। ਇਸ ਲਾਅ ਦੇ ਬਾਰੇ ਵੀ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਜਦੋਂ ਵੀ ਰਾਹੂ ਲਗਨ 'ਚ ਹੁੰਦਾ ਹੈ ਤਾਂ ਉਹ ਬਹੁਤ ਜ਼ਿਆਦਾ ਥਾਟ ਦਿੰਦਾ ਹੈ, ਬਹੁਤ ਜ਼ਿਆਦਾ ਆਈਡੀਆਜ਼ ਦਿੰਦਾ ਹੈ, ਕਈ ਵਾਰ ਪੋਜ਼ਿਟਿਵ ਤੇ ਕਈ ਵਾਰ ਨੈਗੇਟਿਵ। ਜਦੋਂ ਵੀ ਕਿਸੇ ਚੀਜ਼ ਨੂੰ ਤੁਸੀਂ ਬਾਰ-ਬਾਰ ਬਾਰ-ਬਾਰ ਲਿਖਦੇ ਹੋ ਤਾਂ ਉਹਦਾ ਤੈਅ ਹੋਣਾ, ਸਹੀ ਹੋ ਜਾਣਾ, ਯਾਦ ਹੋ ਜਾਣਾ, ਅਪਲਾਈ ਹੋ ਜਾਣਾ ਤੈਅ ਹੋ ਜਾਂਦਾ ਹੈ। ਮੈਂ ਅਕਸਰ ਰਾਹੂ ਲਈ ਇੱਕ ਰੈਮੇਡੀ ਸੁਜੈਸਟ ਕਰਦਾ ਹੁੰਦਾ ਕਿ ਜਦੋਂ ਵੀ ਤੁਹਾਨੂੰ ਬਹੁਤ ਜ਼ਿਆਦਾ ਥਾਟਸ ਆਣ, ਬਹੁਤ ਵਿਚਾਰ ਆਣ, ਉਹਨਾਂ ਨੂੰ ਲਿਖਣਾ ਸ਼ੁਰੂ ਕਰੋ। ਪੋਜ਼ਿਟਿਵ ਹੋਏਗਾ ਤਾਂ ਤੁਸੀਂ ਉਹਨੂੰ ਐਗਜ਼ੀਕਿਊਟ ਕਰਨ ਲਈ ਕਮਿਟਡ ਹੋ ਜਾਓਗੇ, ਨੈਗੇਟਿਵ ਹੋਏਗਾ ਤਾਂ ਤੁਹਾਨੂੰ ਆਪਣੇ ਆਪ ਬਾਰ-ਬਾਰ ਪੜ੍ਹ ਕੇ ਮਹਿਸੂਸ ਹੋਏਗਾ ਕਿ ਇਹ ਚੀਜ਼ ਮੈਂ ਗਲਤ ਕਰ ਰਿਹਾ, ਤਾਂ ਉਹ ਆਪਣੇ ਆਪ ਗਾਇਬ ਹੋਣਾ ਸ਼ੁਰੂ ਹੋ ਜਾਏਗਾ। ਤਾਂ ਇਹ ਇੱਕ ਦੋ ਨਿਯਮ ਨੇ, ਇਦਾਂ ਦੇ ਹੋਰ ਵੀ ਨਿਯਮ ਬਾਰੇ ਆਪਾਂ ਅੱਗੇ ਅੱਗੇ ਗੱਲ ਕਰਾਂਗੇ ਕਿ ਜਿਹੜੇ ਸਾਈਕੋਲੋਜੀ ਦੇ ਨਿਯਮ ਨੇ ਤੇ ਐਸਟ੍ਰੋਲੋਜੀ 'ਚ ਐਜ਼ it is apply ਹੁੰਦੇ ਨੇ। ਸਾਈਕੋਲੋਜੀ ਉਸ ਨਿਯਮ ਨੂੰ ਤਸਦੀਕ ਕਰ ਦਿੰਦਾ ਹੈ, ਬਟ ਐਸਟ੍ਰੋਲੋਜੀ ਤੁਹਾਨੂੰ ਉਹਦਾ ਨਿਦਾਨ ਵੀ ਦਿੰਦਾ ਹੈ।